ਸਮੇਂ ਤੇ ਅਸੀਂ ਕੁਝ ਸਵਾਲ ਹੋਰ ਜਾਰੀ ਕਰਾਂਗੇ ਜਿਹੜੇ ਰੂਲਿੰਗ ਪਾਰਟੀ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਸਵਾਲ ਹੋਣਗੇ ਲੋਕੋ ਨਾਲ ਵੀ ਸਵਾਲ ਕਰਾਂਗੇ ਇਹ ਅਸੀਂ ਨਵਾਂ ਫੈਸਲਾ ਇੱਕ ਵੀ ਕੀਤਾ 6 ਤਰੀਕ ਦੀ ਮੀਟਿੰਗ ਵਾਲੀ ਜਿਹੜੀ ਇੱਥੇ ਹੈ ਜੱਜ ਆ ਰਹੇ ਸੀ ਸ੍ਰੀ ਸ਼ਿਸ਼ਨੀ ਔਰ 3 ਤਰੀਕ ਨੂੰ ਇੱਥੇ ਹਾਈ ਕੋਰਟ ਦੇ ਜੱਜ ਜਿਹੜਾ ਉਸ ਕਿਸਾਨਾਂ ਦੇ ਉੱਤੇ ਤਸ਼ੱਦਦ ਹੋਇਆ ਜਿਹੜੇ ਇਸ ਵੇਲੇ ਮੋਰਚੇ ਤੇ ਬੈਠੇ ਕਿਸਾਨ ਨੇ ਉਹਦੀ ਜਾਂਚ ਕਰਨ ਲਈ ਹਾਈ ਕੋਰਟ ਦੇ ਜੱਜ ਸ਼੍ਰੀਮਤੀ जय श्री ठाकुर वो इथे आ रहे ने ऐसे किसान पवन जो हैगी असी उनों दे सामने गवा भी पेश करंगे शुकरण दे दी मौत ਦੇ ਸੰਬੰਧਿਤ ਨੇ ਤੇ ਜਿਹੜਾ ਪੁਲਿਸ ਚਸ਼ਕਦ ਉੱਤੇ ਹੋਇਆ ਕੁਛ ਇੱਕੋ ਨੌਜਵਾਨ ਹੈ ਅਮਰੀ ਹੋ ਸਕਦਾ ਅਸੀਂ ਨਾ ਤਾਂ ਧਾਰਮਿਕ ਤੌਰ ਤੇ ਕਿਸੇ ਨਾਲ ਵਿਤਕਰਾ ਨਾ ਜਾਤ ਦੇ ਤੌਰ ਤੇ ਵਿਤਕਰਾ ਸਾਡੇ ਸਵਾਲ ਆ ਜਿਹੜੇ ਉਹ ਬੀਜੇਪੀ ਦੇ ਆਗੂ ਹੋਣ ਕਰਕੇ ਉਹਨਾਂ ਨੂੰ ਕਰ ਰਹੇ ਆ ਇੱਕ ਤਾਂ ਇਹ ਅਸੀਂ ਸਾਫ ਕਰ ਦਈਏ ਦੂਜੀ ਗੱਲ ਆ ਵੀ ਅਸੀਂ ਪਿੰਡਾਂ ਦੇ ਵਿੱਚ ਵੱਡੀਆਂ ਫਲੈਕਸਾਂ ਹਰ ਪਿੰਡ ਦੇ ਵਿੱਚ ਚਾਰ-ਚਾਰ ਫਲੈਕਸਾਂ ਪ੍ਰਚਾਰ ਦੇ ਪੱਖੋਂ ਭੇਜਤੀਆਂ ਨੇ ਉਹ 2-4 ਦਿਨਾਂ ਦੇ ਵਿੱਚ ਹੀ ਸਾਰੇ ਪਿੰਡਾਂ ਦੇ ਵਿੱਚ ਲੱਗੇ ਜਾਣਗੇ ਜਿੱਦੇ ਤੇ ਸਾਡੇ 11 ਸਵਾਲ ਹੋਣਗੇ ਉਹ 11 ਸਵਾਲਾਂ ਤੋਂ ਲੋਕ ਸਿੱਖਤ ਹੋਣਗੇ ਉਸ ਤੋਂ ਅੱਗੇ ਅਸੀਂ ਇਹ ਬਣਾਇਆ ਵੀ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਮੀਟਿੰਗਾਂ ਕਰਾਵਾਂਗੇ ਲੋਕਾਂ ਨੂੰ ਭਾਜ-ਪਾਜੀਆਂ ਹੁਣ ਤੱਕ ਦੀਆਂ ਲੋਕਮਾਰੂ ਚਾਲਾਂ ਕਿਵੇਂ ਉਹਨੇ ਹੁਣ ਤੱਕ ਮਤਲਬ ਧਰਮ ਦਾ ਪੱਤਾ ਖੇਡਿਆ ਕਿਵੇਂ ਬੜੀਪੁਰ ਦੇ ਵਿੱਚ ਔਰਤਾਂ ਨੂੰ ਲੰਗੀਆਂ ਕਰਕੇ ਫੇਰਿਆ ਅੱਜ ਉਹ ਦਲਿਤਾਂ ਦੇ ਮਤਲਬ ਪੱਖੀ ਹੋਣ ਦਾ ਕਿਵੇਂ ਪਖੰਡ ਕਰਦੇ ਆ ਇਹ ਸਾਰਾ ਜਿਹੜਾ ਉਹਨਾਂ ਦਾ ਪਿਛਲਾ ਕਰਤਾਰ ਹੈ ਉਹ ਨੰਗਾ ਕਰਾਂਗੇ ਕਿਵੇਂ ਸਾਡੀਆਂ ਪਹਿਲਵਾਨ ਧੀਆਂ ਨੂੰ ਦਿੱਲੀ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਆ ਜ ਜਿਹਦੀ ਪ੍ਰਧਾਨਗੀ ਮੰਡਲ ਦੇ ਵਿੱਚ ਮੈਂ ਹਰਿੰਦਰ ਸਿੰਘ ਲੱਖੋਵਾਲ ਸਰਦਾਰ ਮਨਜੀਤ ਸਿੰਘ ਧਨੇਰ ਸਰਦਾਰ ਫਰਮਾਨ ਸਿੰਘ ਸੰਧੂ ਤਿੰਨ ਮੈਂਬਰ ਦੀ ਅੱਜ ਅਸੀਂ ਇਹ ਟੀਮ ਦੇ ਵਿੱਚ ਸ਼ਾਮਲ ਹੋਏ ਆ ਜਿਹੜੇ ਅਹਿਮ ਕੁਝ ਫੈਸਲੇ ਮੀਟਿੰਗ ਵਿੱਚ ਲਏ ਗਏ ਨੇ ਉਹ ਮੈਂ ਤੁਹਾਡੇ ਨਾਲ ਸਾਂਝੇ ਕਰਦਾ ਜਿਹੜਾ ਅਸੀਂ ਪਿਛਲੀ ਮੀਟਿੰਗ ਦੇ ਵਿੱਚ ਵੀ ਕਿਹਾ ਸੀ ਵੀ ਸੰਯੁਕਤ ਕਿਸਾਨ ਮੋਰਚਾ ਭਾਜਪਾ ਤੋਂ ਸਵਾਲ ਪੁੱਛੂਗਾ ਉਹ 11 ਸਵਾਲ ਅਸੀਂ ਪ੍ਰੈਸਾਂ ਨੂੰ ਭੇਜ ਵੀ ਦਿੱਤੇ ਆ ਤੇ ਉਹਦਾ ਅੱਜ ਐਲਾਨ ਕਰਤਾ ਵੀ 1 ਲੱਖ ਪੋਸਟਰ ਅਸੀਂ ਬਣਾ ਕੇ ਹਰ ਪਿੰਡ ਦੀ ਸੱਤ ਹਰ ਪਿੰਡਾਂ ਦੇ ਵਿੱਚ ਲਾਵਾਂਗੇ ਤੇ ਜਿਹੜਾ ਵਿਰੋਧ ਆ ਉਹ ਪੂਰਨ ਸ਼ਾਂਤਮਈ ਹੋਊਗਾ ਜਿੱਥੇ ਵੀ ਕੋਈ ਇਹਨਾਂ ਦਾ ਲੀਡਰ ਆਉਂਦਾ ਉਹਨਾਂ ਨੂੰ ਕਾਲੀਆਂ ਝੱਡੀਆਂ ਦਿਖਾ ਕੇ ਤੇ ਉਹਨਾਂ ਤੋਂ ਸਵਾਲ ਪੁੱਛਣ ਤੱਕ ਸੀਮਤ ਹੋਊਗਾ ਤੇ ਅਸੀਂ ਪਿੰਡਾਂ ਦੇ ਵਿੱਚ ਆਮ ਲੋਕਾਂ ਨੂੰ ਆਮ ਕਿਸਾਨਾਂ ਨੂੰ ਆਮ ਲੋਕਾਂ ਨੂੰ ਲਾਮਬੰਦ ਕਰਾਂਗੇ ਕਿ ਉਹ ਆਮ ਜਿਹੜੇ ਆ ਸਵਾਲ ਜਿਹੜੇ ਸਾਡੇ ਨੇ 11 ਸਵਾਲ ਨੇ ਉਹ ਭਾਜਪਾ ਦੇ ਜਿਹੜੇ ਲੀਡਰ ਆਉਂਦੇ ਨੇ ਉਹਨਾਂ ਤੋਂ ਪੁੱਛਣਗੇ ਤੇ ਉਹਨਾਂ ਤੋਂ ਜਵਾਬ ਲੈਣਗੇ ਇਨਾਂ ਨੂੰ ਅਸੀਂ ਪੂਰਨ ਸ਼ਾਂਤਮਈ ਢੰਗ ਦੇ ਨਾਲ ਕਰਾਂਗੇ ਕੋਈ ਹਿੰਸਕ ਹੋਣ ਵਾਲੀ ਗੱਲ ਨਹੀਂ ਕਰਾਂਗੇ ਅਸੀਂ ਬੇਨਤੀ ਕਰਦੇ ਹਾਂ ਕੋਈ ਵੀ ਇਸੇ ਤਰੀਕੇ ਨਾਲ ਹਿੰਸਕ ਨਾ ਹੋਇਆ ਜਾਵੇ ਤੇ ਨਾ ਹੀ ਕਿਸੇ ਨੂੰ ਰੋਕਿਆ ਜਾਵੇ ਨਾ ਹੀ ਕਿਸੇ ਨੂੰ ਧਾਰਮਿਕ ਜਗ੍ਹਾ ਜਾਣ ਤੋਂ ਨਾ ਹੀ ਕਿਸੇ ਦੇ ਘਰ ਜਾਣ ਤੋਂ ਇਸ ਤਰ੍ਹਾਂ ਅਸੀਂ ਨਹੀਂ ਰੋਕਾਂਗੇ ਅਸੀਂ ਤਾਂ ਸਿਰਫ ਪਿੰਡਾਂ ਵਿੱਚ ਆਉਣ ਤੇ ਉਹਨਾਂ ਨੂੰ ਸਵਾਲ ਕਰਾਂਗੇ ਤੇ ਕਾਲੀਆਂ ਝੰਡਿਆਂ ਨਾਲ ਉਹਨਾਂ ਨੂੰ ਦਿਖਾਵਾਂਗੇ ਉਹ ਵੀ ਚਾਲ ਚੱਲ ਰਹੇ ਆ ਦੂਸਰੀ ਇਹ ਜਿਹੜੀ ਆ ਭਾਜਪਾਲੇ ਕੁਝ ਚਾਲਾਂ ਵੀ ਚੱਲ ਰਹੇ ਆ ਜਾਣ ਕੇ ਮੁੱਦਾ ਬਣਾ ਰਿਹਾ ਵੀ ਅਸੀਂ ਧਾਰਮਿਕ ਜਗ੍ਹਾ ਤੇ ਜਾ ਰਹੇ ਹਾਂ ਅਸੀਂ ਕਿਸੇ ਦੇ ਘਰੇ ਜਾ ਰਹੇ ਹਾਂ ਉਹ ਸਾਨੂੰ ਰੋਕ ਰੋਕਿਆ ਜਾ ਰਿਹਾ ਇਹ ਜੀ ਅਸੀਂ ਕੋਈ ਗੱਲ ਨਹੀਂ ਇਹਦੀ ਅਸੀਂ ਨਿੰਦਾ ਕਰਦੇ ਆ ਅਸੀਂ ਤਾਂ ਸਿਰਫ ਆਪਦੇ ਸਵਾਲਾਂ ਦੇ ਜਵਾਬ ਲੈਣੇ ਆ ਦੂਸਰਾ ਕੋਈ ਵੀ ਜੇ ਲੀਡਰ ਆਉਂਦਾ ਸਾਡੇ ਕੋ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਆਉਂਦਾ ਐਸਕੇਮ ਨੇ ਐਲਾਨ ਕੀਤਾ ਹੋਵੇ ਭਾਵੇਂ ਪ੍ਰਧਾਨ ਮੰਤਰੀ ਆਵੇ ਜਾਂ ਕੋਈ ਵੱਡਾ ਲੀਡਰ ਆਵੇ ਉਹਦਾ ਵੀ ਸ਼ਾਂਤਮਈ ਢੰਗ ਦੇ ਨਾਲ ਕਾਲੀਆਂ ਝੰਡੀਆਂ ਦਿਖਾ ਕੇ ਸ਼ਾਂਤਮਈ ਢੰਗ ਦੇ ਨਾਲ ਉਹਦਾ ਵੀ ਵਿਰੋਧ ਜਿਹੜਾ ਕੀਤਾ ਜਾਊਗਾ ਇਹ ਅੱਜ ਦੇ ਫੈਸਲੇ ਨੇ ਦੂਸਰੀ ਸਾਡੀ ਜਿਹੜੀ 21 ਤਰੀਕ ਨੂੰ ਜਿਹੜੀ ਕਿਸਾਨ ਪੰਚਾਇਤ ਜਿਹੜੀ ਅਸੀਂ ਜਗਰਾਉਂ ਚ ਕਰਨ ਜਾ ਰਹੇ ਆ ਉਹ ਮਹਾ ਪੰਚਾਇਤ ਉਹਦੇ ਲਈ ਵੀ ਇੱਕ ਕਮੇਟੀ ਬਣ ਗਈ ਆ ਜਿਸ ਦੀ ਪ੍ਰਬੰਧਕ ਕਮੇਟੀ ਦੇ ਵਿੱਚ 8 ਮੈਂਬਰ ਲੈ ਗਏ ਨੇ ਉਹ ਮੈਂਬਰਾਂ ਦੇ ਨਾਂ ਵੀ ਤੁਹਾਨੂੰ ਦੱਸ ਦਿੰਨੇ ਆ ਦੋ ਹੀ ਕਮੇਟੀਆਂ ਸੰਚਾਲਨ ਕਮੇਟੀ ਵੀ ਬਣ ਗਈ ਆ ਉਹ ਜਿਹੜੇ ਸਾਰੇ ਪ੍ਰਬੰਧ ਕਰੂਗੀ ਲੱਖਾਂ ਕਿਸਾਨਾਂ ਦੀ ਡਿਊਟੀ ਲੱਗ ਗਈ ਆ ਲੰਗਰ ਕਮੇਟੀਆਂ ਬਣ ਗਈਆਂ ਨੇ ਪੂਰਨ ਤੌਰ ਦੇ ਉੱਪਰ ਅਸੀਂ ਉਹ ਇੱਕ ਵੱਡੀ ਮਹਾ ਪੰਚਾਇਤ ਕਰਾਂਗੇ ਉਹਦੇ ਲਈ ਤੁਹਾਨੂੰ ਮਨਜੀਤ ਧਨੇਰ ਜੀ ਜਿਹੜੀ ਕਿਸਾਨ ਪੰਚਾਇਤ ਬਾਰੇ ਦੱਸਣਗੇ ਚਲੋ ਪ੍ਰੈਸ ਵਾਲੇ ਸਾਥੀਆਂ ਨੂੰ ਬੇਨਤੀ ਆ ਵੀ ਕੁਛ ਲਖਵਾਲ ਸਾਹਿਬ ਨੇ ਗੱਲਾਂ ਰੱਖੀਆਂ ਨੇ ਜਿਹਦੇ ਵਿੱਚੋਂ ਇੱਕ ਗੱਲ ਦਾ ਫਰਕ ਲੱਗਦਾ ਸੀ ਜਿਹੜੀ ਭਾਜਪਾ ਲਈ ਚਾਲ ਆ ਇੱਕ ਖਾਸ ਕਰਕੇ ਉਹਦੇ ਜਿਹੜੇ ਐਮਪੀ ਆ ਮਤਲਬ ਜਿਹੜਾ ਫਰੀਦਕੋਟ ਤੋਂ ਖੜਾ ਹੈ ਉਹ ਇਹ ਲੈ ਕੇ ਆ ਰਿਹਾ ਵੀ ਜਿਵੇਂ ਜਿਹੜੇ ਕਿਸਾਨ ਐ ਉਹ ਉਹਦਾ ਮਜ਼ਦੂਰ ਹੁਣ ਕਰਕੇ ਵਿਰੋਧ ਕਰ ਰਹੇ ਆ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਜਾਤ ਦੇ ਆਧਾਰ ਤੇ ਕਿਸੇ ਨੂੰ ਵਿਰੋਧ ਕਰਨ ਵਾਲੀ ਸਾਡਾ ਹੈਗਾ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਨਾ ਕੈਂਡੀਡੇਟਾਂ ਦਾ ਮਜ਼ਦੂਰਾਂ ਦਾ ਵੀ ਹੋ ਸਕਦਾ ਕਿਸਾਨਾਂ ਦਾ ਵੀ ਹੋ ਸਕਦਾ ਧਰਮੂ ਦਾ ਕੋਈ ਹੋ ਸਕਦਾ ਅਸੀਂ ਨਾ ਦਾ ਧਾਰਮਿਕ ਤੌਰ ਤੇ ਕਿਸੇ ਨਾਲ ਵਿਤਕਰਾ ਨਾ ਜਾਤ ਦੇ ਤੌਰ ਤੇ ਵਿਤਕਰਾ ਸਾਡੇ ਸਵਾਲ ਆ ਜਿਹੜੇ ਉਹ ਬੀਜੇਪੀ ਦੇ ਆਗੂ ਹੋਣ ਕਰਕੇ ਉਹਨਾਂ ਨੂੰ ਕਰ ਰਹੇ ਆ ਇੱਕ ਤਾਂ ਇਹ ਅਸੀਂ ਸਾਫ਼ ਕਰ ਦਈਏ ਦੂਜੀ ਗੱਲ ਆ ਵੀ ਅਸੀਂ ਪਿੰਡਾਂ ਦੇ ਵਿੱਚ ਵੱਡੀਆਂ ਫਲੈਕਸਾਂ ਹਰ ਪਿੰਡ ਦੇ ਵਿੱਚ ਚਾਰ-ਚਾਰ ਫਲੈਕਸਾਂ ਪ੍ਰਚਾਰ ਦੇ ਪੱਖੋਂ ਭੇਜਤੀਆਂ ਨੇ ਉਹ 2-4 ਦਿਨਾਂ ਦੇ ਵਿੱਚ ਹੀ ਸਾਰੇ ਪਿੰਡਾਂ ਦੇ ਵਿੱਚ ਲੱਗ ਕੇ ਤਾਂਗੇ ਜਿੱਦੇ ਤੇ ਸਾਡੇ 11 ਸਵਾਲ ਹੋਣਗੇ ਉਹ 11 ਸਵਾਲਾਂ ਤੋਂ ਲੋਕ ਸਿੱਖਤ ਹੋਣਗੇ ਉਸ ਤੋਂ ਅਗੇ ਅਸੀਂ ਇਹ ਬਣਾਇਆ ਵੀ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਮੀਟਿੰਗਾਂ ਕਰਾਵਾਂਗੇ ਲੋਕਾਂ ਨੂੰ ਭਾਜ-ਪਾਜੀਆਂ ਹੁਣ ਤੱਕ ਦੀਆਂ ਲੋਕਮਾਰੂ ਚਾਲਾਂ ਕਿਵੇਂ ਉਹਨੇ ਹੁਣ ਤੱਕ ਮਤਲਬ ਧਰਮ ਦਾ ਪੱਤਾ ਖੇਡਿਆ ਕਿਵੇਂ ਬਣੀਪੁਰ ਦੇ ਵਿੱਚ ਔਰਤਾਂ ਨੂੰ ਨੰਗਿਆਂ ਕਰਕੇ ਫੇਰਿਆ ਅੱਜ ਉਹ ਦਲਿਤਾਂ ਦੇ ਮਤਲਬ ਪੱਖੀ ਹੋਣ ਦਾ ਕਿਵੇਂ ਪਖੰਡ ਕਰਦੇ ਆ ਇਹ ਸਾਰਾ ਜਿਹੜਾ ਉਹਨਾਂ ਦਾ ਪਿਛਲਾ ਕਰਤਾਰ ਹੈ ਉਹ ਨੰਗਾ ਕਰਾਂਗੇ ਕਿਵੇਂ ਸਾਡੀਆਂ ਪਹਿਲਵਾਨ ਧੀਆਂ ਨੂੰ ਦਿੱਲੀ ਦੇ ਵਿੱਚ ਬੇਇਨਸਾਫੀ ਹੋਈ ਆ ਉਹਨਾਂ ਨਾਲ ਉਹਦੇ ਤੇ ਵੀ ਉਦੋਂ ਸੰਯੁਕਤ ਕਿਸਾਨ ਮੋਰਚਾ ਬੋਲਿਆ ਸੀ ਅੱਜ ਉਹ ਸਾਰੀਆਂ ਗੱਲਾਂ ਅਸੀਂ ਲੋਕਾਂ ਤੱਕ ਲੈ ਕੇ ਜਾਵਾਂਗੇ ਅੱਜ ਸਾਡਾ ਫੈਸਲਾ ਤੈ ਹੋ ਗਿਆ ਉਸ ਤੋਂ ਅੱਗੇ ਸਾਡੀ ਹੈਗੀ ਆ ਜਿਹੜੀ 21 ਮਈ ਦੀ ਜਗਰਾਉਂ ਦੇ ਵਿੱਚ ਭਾਜਪਾ ਵਿਰੋਧੀ ਰੈਲੀ ਹੋ ਰਹੀ ਆ ਉਹਦੇ ਪ੍ਰਬੰਧ ਤਕਰੀਬਨ ਤਕਰੀਬਨ ਅਸੀਂ ਪੂਰੇ ਕਰ ਲਏ ਨੇ ਅ ਅਸੀਂ ਪਹਿਲਾਂ ਜੋ ਅੰਗਿਆ ਸੀ ਉਹਦੇ ਨੂੰ ਖਰਚੇ ਥੋੜੇ ਜਿਹਾ ਹੋਰ ਵਧਾਏ ਨੇ ਕਿਉਂਕਿ ਸਾਨੂੰ ਇਹ ਸੰਭਾਵਨਾ ਬਣ ਗਈ ਵੀ ਲੋਕ ਉਹਨਾਂ ਦੇ ਵਿਰੋਧ ਦੇ ਵਿੱਚ ਉਦੋਂ ਵੱਡੇ ਇਕੱਠ ਹੋਣਗੇ ਥੱਲੋਂ ਸਾਨੂੰ ਹੰਧਾਰਾ ਮਿਲ ਰਿਹਾ ਉਹਦੇ ਅਸੀਂ ਖਰਚੇ ਖਰਚਾਂ 'ਚ ਹੋਰ ਬੜੌਤਰੀ ਕਰ ਲਈ ਆ ਤੇ ਸਾਰੇ ਪ੍ਰਬੰਧਾਂ ਵਾਸਤੇ ਕਮੇਟੀਆਂ ਬਣ ਚੁੱਕੀਆਂ ਐ ਲਖਵਾਲ ਸਾਹਿਬ ਨੇ ਤੁਹਾਨੂੰ ਪੜ ਕੇ ਦੱਸਿਆ ਨੇ ਅ ਪ੍ਰਬੰਧਕ ਕਮੇਟੀਆਂ ਬਣ ਗਈਆਂ ਜਿਹੜੇ ਚ 10-11 ਜਥੇਬੰਦੀਆਂ ਨੇੜ ਲੀਆਂ ਨੇ ਉਹ ਸਾਰੇ ਪ੍ਰਬੰਧ ਕਰਨਗੇ ਆ ਟੈਂਟ ਦਾ ਜਾਂ ਜਿਹੜੇ ਸਪੀਕਰਾਂ ਦਾ ਜਾਂ ਪੱਖਿਆਂ ਦਾ ਇੱਦਾਂ ਕਰਨਾ ਉਹ ਸਾਰਾ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਹੈ ਲੰਗਰ ਪਾਣੀ ਦਾ ਜਿੰਨਾ ਵੀ ਹੋ ਸਕਿਆ ਉਹਦਾ ਅਸੀਂ ਅੱਜ ਵਿਚਾਰ ਲਿਆ ਪਾਣੀ ਦੀਆਂ ਟੈਂਕੀਆਂ ਦੂਰੋਂ ਦੂਰੋਂ ਹੋਣਗੇ ਕਿਉਂਕਿ ਵੱਡਾ ਕੱਠਾ ਹੈ ਤੇ ਇਸ ਤੋਂ ਅੱਗੇ ਜਿਹੜੇ ਦੂਜੇ ਵਰਗ ਵੀ ਹੈ ਅਸੀਂ ਇਕੱਲੇ ਕਿਸਾਨ ਨਹੀਂ ਹੋਵਾਂਗੇ ਕਿਉਂਕਿ ਮਾ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਭਾਜਪਾ ਲੈ ਕੇ ਆਈ ਸੀ ਜਿਹੜਾ ਨੂੰ ਅੱਜ ਇਹਦੇ ਟੰਗਣਾ ਉਹ ਲਾਗੂ ਕਰ ਰਹੀ ਆ ਉਹਦੇ ਵਿੱਚ ਮਜ਼ਦੂਰਾਂ ਨੂੰ ਵੀ ਮਾਰ ਰਹੀ ਸੀ ਆਰਤੀਆਂ ਨੂੰ ਵੀ ਮਾਰ ਰਹੀ ਸੀ ਕੋਈ ਵੀ ਕਿਰਤੀ ਹੱਤੀ ਜਿਹੜਾ ਉਹਦੇ ਤੇ ਹੱਲਾ ਹੋਣਾ ਸੀ ਅਸੀਂ ਸਾਰਿਆਂ ਤੱਕ ਗੱਲ ਲੈ ਕੇ ਜਾਵਾਂਗੇ ਉਹਨਾਂ ਦੀ ਵੀ ਸ਼ਮੂਲੀਅਤ ਇਸ ਇਕੱਠਾ ਦੇ ਵਿੱਚ ਕਰਾਵਾਂਗੇ ਤੇ ਇਸ ਤੋਂ ਅੱਗੇ ਆ ਤਿਆਰੀਆਂ ਤਕਰੀਬਤ ਤਕਰੀਬਨ ਸਾਡੀਆਂ ਚੱਲ ਰਹੀਆਂ ਨੇ ਵੱਡੀ ਤਿਆਰੀ ਸਾਡੀ ਇਹ ਹੈ ਵੀ ਅਸੀਂ ਪਿੰਡਾਂ ਦੇ ਵਿੱਚੋਂ ਜਿਹੜੇ ਇਹਦੇ ਪੈਰ ਖਾਣਦੇ ਉਹ ਸਾਡਾ ਪ੍ਰਚਾਰ ਕਰਕੇ ਸਾਰੀਆਂ ਜਥੇਬੰਦੀਆਂ ਨੇ ਆਪੋ ਆਪ ਦਾ ਫੈਸਲਾ ਕਰ ਲਿਆ ਜਿਵੇਂ ਕਈ ਜਥੇਬੰਦੀਆਂ ਨੇ ਵੱਡੀਆਂ ਮੀਟਿੰਗਾਂ ਸੱਤ ਕੇ ਪੰਜਾਬ ਪੱਤਰ ਦੀਆਂ ਕਿਵੇਂ ਲਜਾਣਾ ਉਹ ਜਾਂ ਜਿਹੜਾ ਪੰਜ ਪੰਜ ਤਰੀਕਾ 5 ਮਈ ਦੀ ਅਸੀਂ ਜ਼ਿਲ੍ਹਾ ਪੱਤਰੀ ਮੀਟਿੰਗ ਸਾਰੇ ਸੰਯੁਕਤ ਮੋਰਚੇ ਦੇ ਸਾਰੇ ਪੰਜਾਬ ਦੇ ਵਿੱਚ ਰੱਖ ਲਈ ਉਹਦੇ ਤੇ ਪਲਾਨ ਜਿਹੜੀ ਉਹ ਕਿਉਂਕਿ ਸਾਡੇ ਇਸ ਵਿਰੋਧ ਨੂੰ ਉਹ 扑ੜਕਾਉ ਬਣਾਉਣਾ ਚਾਹੁੰਦੇ ਨੇ ਅਸੀਂ ਇਹਨੂੰ ਸ਼ਾਂਤਮਈ ਰੱਖਣਾ ਉਸ ਤੇ ਵਰਕਰਾਂ ਨੂੰ ਟ੍ਰੇਨਿੰਗ ਦੇਵਾਂਗੇ ਆ ਸ਼ਾਂਤਮਈ ਰਹਿ ਕੇ ਉਹਨਾਂ ਦਾ ਵਿਰੋਧ ਕਰਨਾ ਵਿਰੋਧ ਲਾਜ਼ਮੀ ਹੋਊਗਾ ਕਿਉਂਕਿ ਵਿਰੋਧ ਦਾ ਖਜ਼ਾਨਾ ਸਾਡੇ ਕੋਲੇ ਉਹਨਾਂ ਨੇ ਬਹੁਤ ਛੱਡਿਆ ਹੋਇਆ ਹੁਣ ਤੱਕ ਜਿਹੜਾ ਧੱਕੇ ਧੋੜੇ ਕੀਤੇ ਆ ਉਹਨਾਂ ਨੇ ਚਾਹੇ ਉਹ ਔਰਤ ਫਰੰਟ ਹੋਵੇ ਚਾਹੇ ਮਤਲਬ ਮਜ਼ਦੂਰ ਹੋਣ ਚਾਹੇ ਧਰਮ ਦੇ ਨਾਂ ਤੇ ਜਿਹੜੇ ਘੱਟ ਗਿਣਤੀਆਂ ਦੇ ਲੋਕ ਨੇ ਉਹਨਾਂ ਨਾਲ ਹੋਵੇ ਉਹ ਸਾਰਾ ਕੁਝ ਸਾਡੇ ਕੋਲੇ ਖਜ਼ਾਨਾ ਬਹੁਤ ਲੋਕ ਸਾਡੀ ਇਸ ਗੱਲ ਨੂੰ ਸੁਣ ਰਹੇ ਆ ਅਸੀਂ ਧਰਮੇ ਨਾਲ ਲੈ ਕੇ ਜਾਵਾਂਗੇ ਫਰਮਾਨ ਸਿੰਘ ਸੰਧੂ ਜੀ ਅਗਲੀ ਗੱਲ ਇਸ ਤਰ੍ਹਾਂ ਮੰਡੀਆਂ ਦੇ ਵਿੱਚ ਬਾੜਦਾਨਾਂ ਦੀ ਘਾਟ ਆ ਲਿਫਟਿੰਗ ਨਹੀਂ ਹੋ ਰਹੀ ਇਹਦੇ ਲਈ ਵੀ ਅਸੀਂ ਅੱਜ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਹੈ ਕਿ ਜੇ ਸਰਕਾਰ ਇਲੈਕਸ਼ਨ ਦੇ ਵਿੱਚ ਬਿਜ਼ੀ ਆ ਉਹ ਜਿਹੜਾ ਇਹਦਾ ਜ਼ਰੂਰੀ ਕੰਮ ਆ ਕਿ ਜਿਹੜੇ ਕਿਸਾਨ ਆ ਉਹ ਮੰਡੀਆਂ ਦੇ ਵਿੱਚ ਰੁਲਦੇ ਆ ਬਾੜਦਾਨ ਦਾ ਬੋਕਲ ਪੁਆਇੰਟ ਨਾ ਵੱਡੀਆਂ ਚ ਇਸੇ ਤਰ੍ਹਾਂ ਜਿਹੜਾ ਬਾੜਦਾਨਾਂ ਨੇ ਮਾਲ ਚੱਕਿਆ ਉਹਦੀ ਲਿਫਟਿੰਗ ਨਹੀਂ ਹੋ ਰਹੀ ਇਸ ਕਰਕੇ ਸਰਕਾਰ ਨੂੰ ਸਤਾਮ ਨਹੀਂ ਦਿੰਦੇ ਕਿ ਇਲੈਕਸ਼ਨ ਨੂੰ ਕਾਰ ਕਰਕੇ ਤੁਸੀਂ ਜਿਹੜਾ ਇਹ ਮਾਲ ਦੀ ਲਿਫਟਿੰਗ ਕਰਾਓ ਕੀਰਾਂ ਮੰਡੀਆਂ ਦੇ ਵਿੱਚ ਬਾਦਨਾ ਰੋ بچਾਓ ਤਾਂ ਕਿ ਨਹੀਂ ਤਾਂ ਬੀਜੇ ਵੀ ਮੰਗੂ ਤੁਹਾਡਾ ਵੀ ਲੋਕ ਹੋਵੇਗਾ ਲਖਸ਼ੇ ਦੇ ਵਿੱਚ ਇਹ ਜਨਵਰੀ ਇਹ ਕੋਸਾਨ ਨੇ ਜਿਸ ਮੌਸਮ ਤੇ ਰਾਤ ਅੱਜ ਚੱਲਦੇ ਪਏ ਨੇ ਹਰਥਾਂ ਬਾਹਰ ਜੁਹਦੀ ਆ ਗੜੇ ਪੈਂਦੇ ਆ ਗੜਿਆਂ ਦੇ ਗੜੇ ਮਾਰੀ ਕਾਰ ਅੱਗੇ ਵੀ ਕਿਸਾਨ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੋਂ ਸਰਕਾਰ ਨੂੰ ਇਹੀ ਅਪੀਲ ਹੈ ਕਿ ਜਲਦੀ ਤੋਂ ਜਲਦੀ ਲਿਫਟ ਕਰੇ ਔਰ ਮੰਡੀਆਂ ਦੇ ਵਿੱਚ ਇਹਦਾ ਬਾਦਨਾ ਪਹੁੰਚਾਓ ਇੱਕ ਜਿਪਸਨ ਤੇ ਜੰਤਰ ਅਜੇ ਤੱਕ ਨਹੀਂ ਆਇਆ ਜਿਹੜਾ ਅਸੀਂ ਵੇਚਣਾ ਹੁੰਦਾ ਉਹ ਸਰਕਾਰ ਨੂੰ ਕਹਿੰਦੇ ਆ ਵੀ ਫੌਰੀ ਤੌਰ ਤੇ ਭੇਜਿਆ ਜਾਵੇ ਪੰਜਾਬ ਸਰਕਾਰ ਨੂੰ ਇੱਕ ਗੰਨੇ ਦੀ ਪੇਮੈਂਟ ਪਿਛਲੀ ਮੀਟਿੰਗ ਚ ਵੀ ਅਸੀਂ ਕਿਹਾ ਸੀ ਸਰਕਾਰ ਨੂੰ ਗੰਨੇ ਦੀ ਪੇਮੈਂਟ ਪੇਮੈਂਟ ਵੀ ਪੰਜਾਬ ਸਰਕਾਰ ਵੱਲ ਖੜੀ ਆ ਉਹ ਵੀ ਫੌਰੀ ਤੌਰ ਤੇ ਸਾਡੀ ਜਿਹੜੀ ਆ ਪੇਮੈਂਟ ਪਾਈ ਜਾਵੇ ਮੈਂ ਇੱਕ ਫੈਂਸੀ ਵਰਕ ਕਰਨੀ ਚਾਹਾਂਗਾ ਜਿਹੜਾ ਸਾਡਾ ਫੋਕਸ ਸੀ ਉਹਨਾਂ ਨੂੰ ਘੇਰ ਘੇਰ ਕੇ ਵਿਰੋਧ ਕਰਨ ਦਾ ਅਸੀਂ ਉਹਨੂੰ ਪਿੰਡਾਂ 'ਚ ਲੈ ਕੇ ਜਾ ਰਹੇ ਹਾਂ ਲੋਕ ਵਿਰੋਧ ਕਰਨ ਅਸੀਂ ਕਿਤੇ ਕਨਫਰੋਂਟੇਸ਼ਨ ਬਿਲਕੁਲ ਨਹੀਂ ਕਰਾਂਗੇ ਬੀਜੇਪੀ ਨੂੰ ਇਸ ਕਾਲ ਵਿੱਚ ਸਫਲ ਨਹੀਂ ਹੋਣ ਦੇਵਾਂਗੇ ਕਿ ਸਾਡੀ ਕਨਫਰੋਂਟੇਸ਼ਨ ਦੇ ਨਾਂ ਤੇ ਵੋਟ ਪੋਲ ਪੋਲਰਾਈਜੇਸ਼ਨ ਕਰ ਸਕਣ ਇਸ ਕਰਕੇ ਅੱਜ ਅਸੀਂ ਇਹ ਵੀ ਫੈਸਲਾ ਕੀਤਾ ਕਿ ਇਹ ਸਾਰਾ ਜਿਹੜਾ ਵਿਰੋਧ ਵਾਲਾ ਸਿਲਸਿਲਾ ਹੈ ਇਹਨੂੰ ਪਿੰਡ ਪਿੰਡਰ ਤੇ ਜਾ ਕੇ ਲੋਕਾਂ ਵੱਲੋਂ ਵਿਰੋਧ ਕਰਵਾਇਆ ਜਾਏ ਇੱਕ ਗੱਲ ਦੂਸਰਾ ਆਉਣ ਵਾਲੇ ਸਮੇਂ 'ਚ ਅਸੀਂ ਕੁਝ ਸਵਾਲ ਹੋਰ ਜਾਰੀ ਕਰਾਂਗੇ ਜਿਹੜੇ ਰੂਲਿੰਗ ਪਾਰਟੀ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਸਵਾਲ ਹੋਣਗੇ ਲੋਕੋ ਨਾਲ ਵੀ ਸਵਾਲ ਕਰਨਗੇ ਇਹ ਅਸੀਂ ਨਵਾਂ ਫੈਸਲਾ ਇੱਕ ਵੀ ਕੀਤਾ ਹੈ ਸ਼ਹਿਰ ਤਰੀਕ ਦੇ ਮੀਟਿੰਗ ਵਾਲਾ ਜਿਹੜੀ ਇੱਥੇ ਗੱਜ ਆ ਰਹੇ ਸੀ ਸ਼੍ਰੀ ਸ਼ੇਰਨੀ 20 ਤਰੀਕ ਨੂੰ ਇੱਥੇ ਹਾਈ ਕੋਰਟ ਦੇ ਜੱਜ ਜਿਹੜਾ ਉਸ ਕਿਸਾਨਾਂ ਦੇ ਉੱਤੇ ਤਸ਼ੱਦਦ ਹੋਇਆ ਜਿਹੜੇ ਇਸ ਵੇਲੇ ਮੋਰਚੇ ਤੇ ਬੈਠੇ ਕਿਸਾਨ ਨੇ ਉਹਦੀ ਜਾਂਚ ਕਰ ਰਹੀ ਹਾਈ ਕੋਰਟ ਦੇ ਜੱਜ ਸ਼੍ਰੀਮਤੀ ਜੈਸ਼ਰੀ ਠਾਕੁਰ ਉਹ ਇੱਥੇ ਆ ਰਹੇ ਨੇ ਐਸੇ ਕਿਸਾਨ ਪਵਨ ਜਿਹੋ ਹੈਗੇ ਅਸੀਂ ਉਹਨਾਂ ਦੇ ਸਾਹਮਣੇ ਗਵਾ ਵੀ ਪੇਸ਼ ਕਰਾਂਗੇ ਸ਼ੁਕਰਨ ਦੇ ਦੀ ਮੌਤੇ ਸੰਬੰਧਿਤ ਨੇ ਤੇ ਜਿਹੜਾ ਪੁਲਿਸ ਤਸ਼ੱਦਦ ਉੱਤੇ ਹੋਇਆ ਕੁਝ ਇੱਕੋ ਨੌਜਵਾਨ ਹੈ ਅਮਰਿਤਪਾਲ ਸਿੰਘ ਉਹਦੇ ਬਹੁਤ ਸੱਟਾਂ ਮਾਰੀਆਂ ਨੇ ਬਹੁਤ ਸਾਰਿਆਂ ਦੇ ਗੋਲੀਆਂ ਦੇ ਨਿਸ਼ਾਨ ਨੇ ਉੱਥੇ ਮਸ਼ੀਨਰੀ ਪੰਨੀ ਹੈ ਇਹ ਸਾਰੇ ਮੁੱਦੇ ਤੇ ਹਾਈ ਕੋਰਟ ਦੀ ਜਿੱਦਾਂ ਡਾਇਰੈਕਸ਼ਨ ਹੈ ਜਾਂਚ ਕਰਨ ਲਈ ਉਹਦੇ ਵਿੱਚ 6 ਤਾਰੀਖ ਨੂੰ ਅਸੀਂ ਇੱਥੇ ਉਹ ਜਾਂਚ ਉੱਤੇ ਸਾਰੇ ਸ਼ਾਮਲ ਹੋਵਾਂਗੇ ਅਸੀਂ ਬੇਨਤੀ ਕਰਦੇ ਹਾਂ ਸਾਡੇ ਸਾਥੀ ਜਿਹੜੇ ਬੈਠੇ ਨੇ ਸਬੂਤ ਉਹਨਾਂ ਕੋਲ ਨੇ ਜਿਆਦਾ ਉਹ ਉਹਨਾਂ ਨੂੰ ਅਪੀਲ ਹੈ ਕਿ ਇਹ ਕਿਸੇ ਦੇ ਕ੍ਰੈਡਿਟ ਔਰ ਡਿਸਕ੍ਰੈਡਿਟ ਦੀ ਗੱਲ ਨਹੀਂ ਉਹਨਾਂ ਨੂੰ ਸਭ ਤੋਂ ਪਹਿਲ ਦੇਵਾਂਗੇ ਕਿ ਉਹ ਆ ਕੇ ਉਹ ਖੁਦ ਸਬੂਤ ਪੇਸ਼ ਕਰਨ ਅਸੀਂ ਵੇਟ ਕਰਾਂਗੇ ਕਿ ਉਹ ਆ ਕੇ ਸਾਰੇ ਸਬੂਤ ਪੇਸ਼ ਕਰ ਦੇਣ ਉਹਦੀ ਜਾਂਚ ਇਸ ਤਰ੍ਹਾਂ ਹਾਂਜੀ ਕੋਈ ਸਵਾਲ ਨਹੀਂ ਕੋਈ ਗੱਲਬਾਤ ਨਹੀਂ ਕਿਉਂਕਿ ਭਾਜਪਾ ਨੇ ਸਾਡੇ ਸਾਡਾ ਵਿਰੋਧ ਕੀਤਾ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਸ਼ੁਭ ਕਰਨ ਦੀ ਤਾਜ਼ੀ ਤਾਜ਼ੀ ਮੌਤ ਹੋਈ ਆ ਤੇ ਸਾਡੇ ਨੇ ਇਹਨਾਂ ਨੇ ਵੱਡੇ ਵਾਅਦੇ ਐ ਐਮਐਸਪੀ ਦੇ ਜਿਹੜੇ ਭਾਜਪਾ ਨੇ ਕੀਤੇ ਸੀ ਹੋਰ ਵੀ ਜਿੰਨੇ ਵਾਅਦੇ ਆ ਨੌ 11 ਮੰਗਾ ਦੇ ਵਿੱਚ ਉਹ ਭਾਜਪਾ ਨੇ ਕੀਤੇ ਹੋਇਆ ਬਾਕੀ ਸਾਬਿਤ ਤਾਂ ਅਸੀਂ ਪੰਜਾਬ ਸਰਕਾਰ ਨੂੰ ਵੀ ਕਹਤਾ ਗੰਨੇ ਦੇ ਪੈਸੇ ਜਾਂ ਜਿਹੜਾ ਕੁਛ ਇਹਨਾਂ ਨੇ ਸਾਡੇ ਨਾਲ ਮੰਗਾ ਤੇ ਕੀਤੀ ਸੀ ਉਹ ਇਹਨਾਂ ਦਾ ਵੀ ਅਸੀਂ ਇਹਨਾਂ ਤੋਂ ਸਵਾਲ ਪੁੱਛਾਂਗੇ ਨਹੀਂ ਕੋਈ ਗੱਲਬਾਤ ਨਹੀਂ ਕਿਉਂਕਿ ਭਾਜਪਾ ਨੇ ਸਾਡੇ ਸਾਡਾ ਵਿਰੋਧ ਕੀਤਾ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਸ਼ੁਭ ਕਰਨ ਦੀ ਤਾਜ਼ੀ ਤਾਜ਼ੀ ਮੌਤ ਹੋਈ ਆ ਤੇ ਸਾਡੇ ਨੇ ਇਹ ਆਮ ਆਦਮੀ ਪਾਰਟੀ ਤੋਂ ਵੀ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਉਹਨਾਂ ਤੋਂ ਵੀ ਸਵਾਲ ਅਸੀਂ ਕਰਾਂਗੇ। ਨਖਬਾ ਸਾਹਿਬ ਕੀ ਆ ਲੈਸ ਨਾਲ ਜਾਓਗੇ ਜਾਂ ਐਂਡੀਐਨ ਨਾਲ ਕੇਸਾ ਉਹ ਉਤਾਰ ਕਰੇਗਾ। ਕਿਸਾਨਾਂ ਦੀ ਮਰਜ਼ੀ ਆ ਅਸੀਂ ਕਿਸੇ ਨੂੰ ਨਹੀਂ ਕਹਿੰਦੇ ਕਿਸੇ ਪਾਰਟੀ ਦੇ ਪਲ ਨਹੀਂ ਕਹਿੰਦੇ ਭਾਜਪਾ ਨੂੰ ਵੋਟ ਨਹੀਂ ਕਰਨੀ ਹੋਰ ਜੀ ਨੂੰ ਮਰਜ਼ੀ ਵੋਟ ਕਰ ਲੈ। 1 ਲੱਖ ਬਾਸ ਸਾਹਿਬ ਅੱਜ ਦਾ ਤਰਮ ਤਾਰਨ ਦਾ ਪਿੰਡ ਹੈ ਜਦ ਲੋਕ। ਉੱਥੇ ਲਾਜੀਤਪੁਰ ਰੋਨੀ ਵਿਸ਼ੇ ਨੇ ਜਾਣਾ ਸੀ ਅੱਜ ਪਹਿਲੀ ਵਾਰ ਦੇਖਣ ਤੇ ਆਇਆ ਕਿ ਉੱਥੇ ਦਿੱਤਾ ਤਾਂ ਸਾਥ ਹੋ ਰਹੀ ਸੀ ਪਿੰਡ ਦੇ ਲੋਕਾਂ ਨਾਲ ਉਹ ਮਿਲ ਬਣ ਬਸਤਾ ਗਿਆ ਚੰਦੋਕਲੇ ਪਿੰਡ ਇਹੀ ਅਸੀਂ ਚਾਹੁੰਦੇ ਆਂ ਵੀ ਲੋਕ ਉੱਠਣ ਲੋਕ ਵਿਰੋਧ ਕਰਨ ਜ਼ਰੂਰੀ ਨਹੀਂ ਵੀ ਲੀਡਰ ਨਾ ਜਾਣਾ ਲੋਕਾਂ ਨੂੰ ਹੀ ਅਸੀਂ ਲਾਮਬੰਦ ਕਰਾਂਗੇ ਆਉਣ ਵਾਲੇ ਦਿਨਾਂ 'ਚ ਤੇ ਲੋਕ ਹੀ ਇਹਨਾਂ ਦਾ ਵਿਰੋਧ ਕਰਨਗੇ ਅਗਲਾ ਅਗਲਾ ਕੋਈ ਕਿਸੇ ਇਸ ਗੱਲ ਤੇ ਲੋਕਾਂ ਵੱਲੋਂ ਵਿਰੋਧ ਕਰਵਾਇਆ ਜਾਂਦਾ ਨਪਸਤ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਨਿਕਲਣਾ ਚਾਹੁੰਦੇ ਆ ਕਿਸਾਨ ਕਿਹੜੀ ਪਾਰਟੀ ਨਿਕਲਣਾ ਚਾਹੁੰਦਾ ਭਾਜਪਾ ਆ ਕੋਈ ਨੈਸ਼ਨਲ ਪਾਰਟੀ ਨਹੀਂ ਇੱਕ ਕਿਸਾਨਾਂ ਦੀ ਮਰਜ਼ੀ ਆ ਕੈਂਡੀਡੇਟ ਦੇਖ ਕੇ ਜਿਹੜਾ ਕੈਂਡੀਡੇਟ ਤੁਹਾਡੇ ਕੰਮ ਆ ਸਕਦਾ ਕੈਂਡੀਡੇਟ ਚੰਗਾ ਭਾਜਪਾ ਤੋਂ ਬਿਨਾ ਅਸੀਂ ਉਹਨੂੰ ਕੋਈ ਅਸੀਂ ਕੰਦਰ ਨਹੀਂ ਫਲਾਣੀ ਪਾਰਟੀ ਨੂੰ ਵੋਟ ਪਾਓ ਇਹ ਸਾਡਾ ਕੋਈ ਸਕੈਮ ਦਾ ਫੈਸਲਾ ਨਹੀਂ ਸਕੈਮ ਦਾ ਇੱਕ ਫੈਸਲਾ ਇਹ ਵੀ ਹੈ ਵੀ ਲੋਕਾਂ ਨੇ ਦੇਖਣਾ ਕਿਹੜਾ ਵਿਨਿੰਗ ਕੈਂਡੀਡੇਟ ਆ ਉਹਨੂੰ ਵੋਟ ਪਾਓ ਜਿਹੜਾ ਆਪਾਂ ਹਰਾ ਸਕਾਂ ਜਿਹੜਾ ਭਾਜਪਾ ਨੂੰ ਹਰਾ ਸਕੇ ਉਹਨੂੰ ਵੋਟ ਪਾਓ ਪਹਿਲਾਂ ਤੁਸੀਂ ਆਪ ਇਹ ਲੋਕਾਂ ਨੇ ਫੈਸਲਾ ਕਰਨਾ ਹੈ ਵਿਨਿੰਗ ਕੈਂਡੀਡੇਟ ਨੂੰ ਕਿਹੜਾ ਵਿਨਿੰਗ ਕੈਂਡੀਡੇਟ ਹੋਣਾ ਹੈ ਤੁਸੀਂ ਕੈਂਡੀਡੇਟ ਦੱਸੋ ਤਾਂ ਨਹੀਂ ਜੇ ਅਸੀਂ ਕੋਈ ਨਹੀਂ ਸਾਡੇ ਬੰਦ ਕੋਈ ਹੈ